ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਦੇਸੀ ਨੁਸਖਾ। ਹਾਂਜੀ, ਜਿਹੜੀਆਂ ਮੇਰੀਆਂ ਭੈਣਾਂ ਮੋਟਾਪੇ ਤੋਂ ਬੜੇ ਪਰੇਸ਼ਾਨ ਆ ਜੀ, ਬਾਕੀ ਜੇ ਕਹਿੰਦੀਆਂ ਸਾਨੂੰ ਸੁਸਤੀ ਜੀ ਪੈਂਦੀ ਆ, ਇਹ ਆਪਾਂ ਜੀ ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ ਸਾਰਾ। ਇੱਕ ਆਪਾਂ ਲੈ ਲੈਣੀ ਆ ਜੀ ਕਾਲੀ ਜੀਰੀ, ਇੱਕ ਆਪਾਂ ਲੈਣੀ ਆ ਜੀ ਧਾਗਾ ਮਿਸ਼ਰੀ, ਇੱਕ ਆਪਾਂ ਲੈਣਾ ਹੈ ਜੀ ਹਨੀ। ਇਸ ਤਰ੍ਹਾਂ ਜੀ ਆਪਾਂ ਇਹ ਤਿੰਨ ਚੀਜ਼ਾਂ ਲੈ ਲੈਣੀਆਂ ਨਾ, ਤਿੰਨਾਂ ਚੀਜ਼ਾਂ ਤੋਂ ਜੀ ਇਹ ਆਪਣਾ ਪੇਸਟ ਤਿਆਰ ਹੁੰਦਾ ਹੈ ਜੀ। ਇਸ ਤਰ੍ਹਾਂ ਜੀ ਆਪਾਂ ਜਿਹੜੀ ਕਾਲੀ ਜੀਰੇ ਨੂੰ ਧੁੱਪ ਲਵਾਉਣੀ ਆ ਥੋੜ੍ਹੀ ਜਿਹੀ, ਫਿਰ ਆਪਾਂ ਜੀ ਇਹਨੂੰ ਕੁੰਡੇ ਦੇ ਵਿੱਚ ਕੁੱਟਣਾ ਹੈ। ਆਪਾਂ ਜੀ ਚੰਗੀ ਤਰ੍ਹਾਂ ਦਾ ਪੇਸਟ ਬਣਾ ਲੈਣਾ ਹੈ ਪੂਰਾ ਐਨ। ਆਪਾਂ ਇਹਨੂੰ ਜੀ ਗ੍ਰਾਈਂਡ ਕਰਨਾ ਹੈਗਾ ਪੂਰਾ ਚੰਗੀ ਤਰ੍ਹਾਂ ਇਹਨੂੰ ਕੁੰਡੇ ਦੇ ਵਿੱਚ ਇਸ ਤਰ੍ਹਾਂ ਪੂਰਾ ਮਿਕਸ ਕਰ ਦੇਣਾ ਹੈ ਜੀ। ਆਪਾਂ ਇਹ ਦੋਨੋਂ ਚੀਜ਼ਾਂ ਕੁੱਟਣੀਆਂ ਕੁੰਡੇ ਦੇ ਵਿੱਚ ਹੀ ਹੈ ਜੀ, ਆਪਾਂ ਇਹਨੂੰ ਮੈਕਸੀ ਵਿੱਚ ਨਹੀਂ ਇਹਨੂੰ ਮਿਕਸ ਕਰਨਾ ਹੈਗਾ। ਇਸ ਤਰ੍ਹਾਂ ਜੀ ਆਪਾਂ ਇਹ ਕਾਲੀ ਜੀਰੀ ਨੂੰ ਆਪਾਂ ਕੁੱਟ ਲਿਆ ਜੀ। ਹੁਣ ਆਪਾਂ ਕੁੱਟਾਂਗੇ ਧਾਗਾ ਮਿਸ਼ਰੀ ਨੂੰ। ਇਸ ਤਰ੍ਹਾਂ ਜੀ ਆਪਾਂ ਧਾਗਾ ਮਿਸ਼ਰੀ ਵੀ ਪੂਰੀ ਐਨ ਗ੍ਰਾਈਂਡ ਕਰ ਲੈਣੀ ਹੈ ਕੁੰਡੇ ਦੇ ਵਿੱਚ ਹੀ ਘੋਟਣੇ ਨਾਲ ਹੀ। ਇਸ ਤਰ੍ਹਾਂ ਜੀ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਛਾਣ ਲਾਂਗੇ। ਛਾਣ ਕੇ ਜੀ ਆਪਾਂ ਇਹਨਾਂ ਨੂੰ ਕੌਲੀਆਂ 'ਚ ਪਾ ਕੇ ਫਿਰ ਆਪਾਂ ਜੀ ਤੁਹਾਨੂੰ ਦੱਸਾਂਗੇ ਵੀ ਇਹ ਕਦੋਂ ਖਾਣਾ ਹੈ ਅਤੇ ਕਿੰਨਾ ਖਾਣਾ ਹੈ ਅਤੇ ਕਿਵੇਂ ਇਹ ਤਿਆਰ ਕਰਨਾ ਹੈ ਜੀ। ਆਪਾਂ ਇਹ ਆਪਾਂ ਜੀ ਦੋਨੋਂ ਚੀਜ਼ਾਂ, ਸ਼ਹਿਦ ਅਤੇ ਧਾਗਾ ਮਿਸ਼ਰੀ ਦੋਨੋਂ ਚੀਜ਼ਾਂ ਤਾਂ ਪਾਈਆਂ ਜੀ ਆਪਾਂ, ਕਿਉਂਕਿ ਜੀ ਜਿਹੜੀ ਕਾਲੀ ਜੀਰੀ ਆ ਉਹ ਬਹੁਤ ਜ਼ਿਆਦਾ ਕੌੜੀ ਹੁੰਦੀ ਹੈ ਜੀ। ਇਸ ਲਈ ਸ਼ਹਿਦ ਨੇ ਆਪਣਾ ਕੰਮ ਕਰਨਾ, ਧਾਗਾ ਮਿਸ਼ਰੀ ਨੇ ਆਪਣਾ ਕੰਮ ਕਰਨਾ। ਇਸ ਤਰ੍ਹਾਂ ਜੀ ਆਪਾਂ ਧਾਗਾ ਮਿਸ਼ਰੀ ਦੇ ਪੰਜ ਚਮਚੇ ਲੈਣੇ ਆ ਅਤੇ ਕਾਲੀ ਜੀਰੀ ਦਾ ਆਪਾਂ ਇੱਕ ਚਮਚਾ ਲੈਣਾ ਜੀ। ਅਤੇ ਸ਼ਹਿਦ ਆਪਾਂ ਜੀ ਪੰਜਾਹ ਗ੍ਰਾਮ ਦੀ ਸ਼ੀਸ਼ੀ ਲੈਣੀ ਆ, ਉਹ ਆਪਾਂ ਸਾਰਾ ਹੀ ਪਾ ਲੈਣਾ ਜੀ। ਪੰਜਾਹ ਗ੍ਰਾਮ ਦੀ ਸ਼ੀਸ਼ੀ ਦੇ ਸ਼ਹਿਦ ਨਾਲ ਹੀ ਆਪਾਂ ਇਹ ਪੇਸਟ ਤਿਆਰ ਕਰਨਾ। ਆਪਾਂ ਜੀ ਇੱਕ ਹਫ਼ਤੇ ਦਾ ਤਿਆਰ ਕਰਨਾ ਹੈ ਅਤੇ ਆਪਾਂ ਜੀ ਸਵੇਰੇ ਅੱਧਾ ਚਮਚਾ ਲੈਣਾ ਜੀ ਆਪਾਂ ਗੁਨਗੁਨੇ ਪਾਣੀ ਨਾਲ, ਕੋਸਾ ਜਿਹਾ ਪਾਣੀ ਕਰਕੇ ਜੀ ਆਪਾਂ ਇਹ ਅੱਧਾ ਚਮਚਾ ਡੇਲੀ ਹਫ਼ਤਾ ਇੱਕ ਉਹਦੇ ਨਾਲ ਲੈਣਾ ਹੈਗਾ ਹੈ ਗੁਨਗੁਨੇ ਪਾਣੀ ਨਾਲ। ਅਤੇ ਪਾਣੀ ਜੀ ਤੇਜ਼ੀ ਨਹੀਂ ਪੀਣਾ, ਸਿਪ ਸਿਪ ਕਰਕੇ ਪੀਣਾ ਹੈ।
ਇਹਦਾ ਰਿਜ਼ਲਟ ਬਹੁਤ ਵਧੀਆ ਹੈ ਜੀ। ਪਹਿਲਾਂ ਤਾਂ ਮੈਂ ਇਹ ਗੱਲ ਨੂੰ ਇਗਨੋਰ ਕਰਤਾ ਸੀਗਾ। ਮੇਰੇ ਰਿਸ਼ਤੇਦਾਰ ਦੇ ਵਿੱਚ ਜੀ ਮੇਰੇ ਭਾਬੀ ਜੀ ਆ ਅਤੇ ਬਾਕੀ ਜੀ ਇੱਕ ਮੇਰੀ ਭੂਆ ਦੀ ਲੜਕੀ ਆ, ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਜੀ ਵੀ ਇਹ ਐਂ ਕਰਕੇ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਹੈ, ਤੁਸੀਂ ਇਹ ਖਾਓ ਬਣਾ ਕੇ। ਅਤੇ ਮੈਂ ਜੀ ਇਗਨੋਰ ਕਰਤਾ। ਮੈਂ ਕਿਹਾ ਵੀ ਕੌਣ ਬਣਾਵੇ ਹੈ ਨਾ, ਇੰਨਾ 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 ਚੀਜ਼ਾਂ ਕੌਣ ਬਣਾ ਬਣਾ ਖਾਵੇ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ, ਆਪਾਂ ਇੰਨੀਆਂ ਚੀਜ਼ਾਂ ਕਿੰਨੀਆਂ ਕੁ ਬਣਾ ਬਣਾ ਖਾਈ ਜਾਈਏ। ਅਤੇ ਜੀ ਫਿਰ ਮੈਂ ਇਗਨੋਰ ਜੇ ਕਰਕੇ ਅਤੇ ਮੈਂ ਚਲੋ ਜੀ ਗੱਲ ਨੂੰ ਛੱਡਤਾ। ਅਤੇ ਮੈਂ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਫਿਰ ਵੀ ਮੈਂ ਆਪਣੇ ਰਿਸ਼ਤੇਦਾਰੀ 'ਚ ਮਿਲਣ ਗਈ ਜੀ, ਅਤੇ ਫਿਰ ਉਹਨਾਂ ਨੂੰ ਮੈਂ ਜਦੋਂ ਦੇਖਿਆ ਜਾ ਕੇ ਤਾਂ ਉਹ ਇੰਨੇ ਪਤਲੇ ਹੋਏ ਪਏ, ਬਹੁਤ ਉਹਨਾਂ ਦਾ ਕਾਫੀ ਫਰਕ ਪਿਆ ਪਿਆ ਸੀਗਾ। ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇੰਨੇ ਪਤਲੇ ਹੋ ਗਏ, ਅਤੇ ਉਹਨਾਂ ਨੇ ਮੈਨੂੰ ਇਹੀ ਦੱਸਿਆ, ਕਹਿੰਦੇ ਵੀ ਜਿਹੜਾ ਤੁਹਾਨੂੰ ਪਹਿਲਾਂ ਅਸੀਂ ਦਵਾਈ ਦੱਸੀ ਸੀਗੀ ਵੀ ਇਸ ਤਰ੍ਹਾਂ ਕਰਕੇ ਇਹ ਬਣਾਉਣੀ ਆ ਅਤੇ ਤੁਸੀਂ ਇਹ ਖਾਣੀ ਆ, ਅਤੇ ਉਸੇ ਦੇ ਨਾਲ ਹੀ ਮੈਂ ਪਤਲੀ ਹੋਈ ਹਾਂ। ਅਤੇ ਮੈਂ ਦੇਖ ਕੇ ਹੈਰਾਨ ਹੋ ਗਈ, ਮੈਂ ਕਿਹਾ ਵੀ ਮੈਂ ਹੀ ਮੈਂ ਚਾਰ ਮਹੀਨੇ ਪਹਿਲਾਂ ਕਿਉਂ ਨਾ ਖਾਧਾ।
ਵੀ ਮੈਂ ਤਾਂ ਇਹ ਵੀ ਕਿਉਂ ਛੱਡਿਆ। ਅਤੇ ਫਿਰ ਮੈਂ ਜੀ ਹੁਣ ਲਿਆ ਕੇ ਅਤੇ ਮੈਂ ਜਦੋਂ ਆਪ ਬਣਾਈ ਦਵਾਈ ਇਹ ਸਾਰੀ, ਅਤੇ ਜੀ ਮੈਂ ਪੰਦਰਾਂ ਦਿਨ ਖਾਧੀ। ਹਾਂਜੀ, ਮੈਂ ਰਲਾ ਕੇ ਅਤੇ ਆ ਕੇ ਘਰੇ ਅਤੇ ਮੈਂ ਆਪਾਂ ਨੂੰ ਹੋ ਹੀ ਜਾਂਦਾ ਵੀ ਆਪਾਂ ਇੱਕ ਦੂਜੇ ਨੂੰ ਦੇਖ ਕੇ ਆਪਾਂ ਨੂੰ ਲੇਡੀ ਨੂੰ ਥੋੜ੍ਹਾ ਜਿਹਾ ਜਾਂਦਾ ਹੀ ਆ ਵੀ ਇਹ ਪਤਲੀ ਹੋ ਗਈ, ਮੈਂ ਵੀ ਪਤਲੀ ਹੋ ਜਾਊਂਗੀ, ਹੈ ਨਾ, ਵੀ ਇਹ ਪਤਲੀ ਹੋ ਗਈ, ਮੈਂ ਮੋਟੀ ਆ, ਵੀ ਮੈਂ ਵੀ ਪਤਲੀ ਹੋਣਾ। ਅਤੇ ਮੈਂ ਜੀ ਆ ਕੇ ਅਤੇ ਫਿਰ ਮੈਂ ਵੀ ਇਹ ਚੀਜ਼ਾਂ ਲੈ ਕੇ ਅਤੇ ਰਲਾਈਆਂ ਅਤੇ ਮੈਂ ਜੀ ਫਿਰ ਜਦੋਂ ਇਹ ਚੀਜ਼ ਬਣਾ ਕੇ ਅਤੇ ਖਾਧੀ ਜੀ, ਮੇਰਾ ਵੀ ਏਟੀ ਟੂ weight ਸੀਗਾ ਜੀ ਮੇਰਾ, ਅਤੇ ਜਿਹੜਾ ਹੁਣ ਮੇਰਾ ਜੀ ਸੈਵਨਟੀ ਫਾਈਵ ਹੀ ਰਹਿ ਗਿਆ ਅਤੇ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਹੀ ਫਰਕ ਪੈ ਗਿਆ ਮੇਰਾ। ਅਤੇ ਫਿਰ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਵੀ ਮੇਰਾ weight ਵੀ ਇੰਨਾ ਲੋਸ ਹੋ ਗਿਆ ਅਤੇ ਵੀ ਮੈਂ ਇਹ ਕਿਉਂ ਨਾ ਦੁਬਾਰਾ ਫੇਰ ਲਾਵਾਂ। ਅਤੇ ਜੀ ਫਿਰ ਮੈਂ ਹੁਣ ਇਹ ਫੇਰ ਦਵਾਈ ਲੈ ਕੇ ਆਂਦੀ ਅਤੇ ਮੈਂ ਹੁਣ ਆਖਿਆ ਵੀ ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਹੈ ਨਾ, ਵੀ ਸਾਰੇ ਆਪਣੇ ਭੈਣ ਭਰਾ ਆਪਾਂ ਇੱਕ ਦੂਜੇ ਨੂੰ ਦੱਸਾਂਗੇ ਤਾਂ ਫੇਰ ਹੀ, ਹੈ ਨਾ, ਅਗਾਂਹ ਅੱਗੇ ਆਪਾਂ ਨੂੰ ਪਤਾ ਲੱਗਦਾ। ਅਤੇ ਮੈਂ ਕਿਹਾ ਚਲੋ ਮੈਂ ਇਹ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਘਰੇ ਮੈਂ ਦਵਾਈ ਬਣਾਉਣੀ ਕੋਈ ਹੈ ਅਤੇ ਮੈਂ ਸਾਰਿਆਂ ਨਾਲ ਹੀ ਸ਼ੇਅਰ ਕਰਦੀ ਹਾਂ, ਚਲੋ ਕਿਸੇ ਮੇਰੇ ਵਰਗੀ ਭੈਣ ਨੂੰ ਹੋਰ ਫਰਕ ਪੈ ਜੇ, ਹੈ ਨਾ। ਅਤੇ ਤਾਂ ਕਰਕੇ ਜੀ ਆਪਾਂ ਇਹ ਵੀਡੀਓ ਬਣਾਈ ਆ। ਆਪਣੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਆਪਾਂ ਅੱਜ ਕੱਲ੍ਹ ਸਾਰੇ ਹੀ ਮੋਟੇ ਹੋ ਜਾਂਦੇ ਆ, ਹੈ ਨਾ, ਵੀ ਕੋਈ ਦਵਾਈਆਂ ਖਾ ਕੇ ਮੋਟਾ ਜਾਂਦਾ, ਕੋਈ ਆਪਰੇਸ਼ਨਾਂ ਨਾਲ, ਕੋਈ ਡਿਲੀਵਰੀ ਤੋਂ ਬਾਅਦ 'ਚ ਹੋ ਜਾਂਦਾ। ਇਸ ਤਰ੍ਹਾਂ ਸਾਰੀਆਂ ਭੈਣਾਂ ਹੀ ਆਪਣੇ ਜ਼ਿਆਦਾ ਮੋਟਾਪਾ ਤਾਂ ਬਹੁਤ ਛੇਤੀ ਹੋ ਜਾਂਦਾ ਅਤੇ ਪਤਲੇ ਹੋਣਾ ਹੀ ਔਖਾ ਹੁੰਦਾ ਹੈ। ਤਾਂ ਕਰਕੇ ਜੀ ਮੈਂ ਕਹਿੰਦੀ ਸ਼ਾਇਦ ਇਹ ਦਵਾਈ ਜਿਹੜੀ ਹੈਗੀ ਹੈ ਲੈਣ ਨਾਲ ਤੁਹਾਨੂੰ ਵੀ ਫਰਕ ਪੈ ਜੇ ਅਤੇ ਇਹ ਤੁਹਾਡੀ ਵੀ ਮੋਟਾਪਾ ਹੈ ਜਿਹੜਾ ਉਹਦੀ ਪਰੇਸ਼ਾਨੀ ਜਿਹੜੀ ਦਿੱਕਤ ਆ ਉਹ ਦੂਰ ਹੋ ਜੇ ਅਤੇ ਆਪਾਂ ਸਹੀ ਆਪਦੇ ਆਪ ਨੂੰ ਪਰਫੈਕਟ ਦਿਸ ਗਏ, ਹੈ ਨਾ, ਆਪਾਂ ਨੂੰ ਹੁੰਦਾ ਹੀ ਹੈ ਜੀ ਇਹ ਇਸ ਤਰ੍ਹਾਂ ਜੀ। ਸੋ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਵੀ ਇਹ ਇੱਕ ਵਾਰੀ ਜ਼ਰੂਰ ਇਹਨੂੰ ਲਿਆ ਕੇ ਅਤੇ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਅਤੇ ਖਾ ਕੇ ਦੇਖਿਓ, ਤੁਹਾਨੂੰ ਫਰਕ ਜ਼ਰੂਰ ਪਊਗਾ ਜੀ। ਮੈਨੂੰ ਖੁਦ ਨੂੰ ਪੈ ਗਿਆ ਜੀ ਅਤੇ ਤੁਹਾਨੂੰ ਕਿਉਂ ਨਾ ਪਊਗਾ, ਇਹ ਫਰਕ ਜ਼ਰੂਰ ਪਊਗਾ। ਹਾਂਜੀ, ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।